ਮੇਰਾ ਜੀ ਕਰਦਾ ਹੈ ਉਹਨਾਂ ਗਲੀਆਂ ਨੂੰ ਵੇਖਣ ਨੂੰ। ਜੇ ਮੈਂ ਆਪਣੇ ਪਿਤਾ ਦੇ ਦਰਸ਼ਨ ਨਹੀਂ ਕੀਤੇ, ਪਰ ਮੇਰਾ ਦਿਲ ਕਰਦਾ ਆ ਮੈਂ ਉਹਨਾਂ ਗਲੀਆਂ ਦੇ ਵਿੱਚੋਂ ਲੰਘਾਂ ਜਿੱਥੇ ਮੇਰਾ ਪਿਤਾ ਜਿਹੜਾ ਸੀ ਉਹ ਲੰਘਿਆ ਸੀ। ਜੇ ਮੈਨੂੰ ਉਸ ਕਮਾਸ ਪਿੰਡ ਦੇ ਵਿੱਚ ਕੋਈ ਲੈ ਜੇ ਤਾਂ।
ਲਾਹੌਰ ਦੇ ਲਾਗੇ ਇੱਕ ਪਿੰਡ।
ਲਾਹੌਰ ਦੇ ਲਾਗੇ ਪਿੰਡ।
ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਬਜ਼ੁਰਗ ਜਿਹੜੇ ਆ, ਉਹਨਾਂ ਨਾਲ ਗੱਲਾਂ ਬਾਤਾਂ ਤਾਂ ਕਰਦੇ ਆ, ਪਰ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਤੜਫਦੇ ਆ ਉਸ ਧਰਤੀ ਨੂੰ ਵੇਖਣ ਲਈ ਜਿੱਥੇ ਉਹਨਾਂ ਦੇ ਮਾਤਾ ਪਿਤਾ ਜੰਮੇ ਸੀਗੇ। ਉਹ ਜਿੱਥੋਂ ਉਹ ਉਹ ਧਰਤੀ ਛੱਡ ਕੇ ਆਏ, ਉੱਥੋਂ ਆਪਦੇ ਘਰ-ਬਾਰ ਛੱਡ ਕੇ ਆਏ, ਆਪਦੇ ਵਸਦੇ ਘਰ ਛੱਡ ਕੇ ਆਏ। ਸਾਡੇ ਨਾਲ ਇੱਕ ਬੀਬੀ ਜੀ ਮੌਜੂਦ ਨੇ, ਉਹਨਾਂ ਨੂੰ ਨਾਮ ਪੁੱਛਾਂਗੇ, ਪੁੱਛਾਂਗੇ ਕਿ ਕੀ ਕਹਿਣਾ ਚਾਹੁੰਦੇ ਆ ਸਾਨੂੰ। ਹਾਂਜੀ ਬੀਬੀ, ਤੁਸੀਂ ਆਪਦਾ ਪਹਿਲਾਂ ਨਾਂ ਦੱਸੋ, ਡੈਜ਼ਿਗਨੇਸ਼ਨ ਦੱਸੋ।
ਮੇਰਾ ਨਾਮ ਬਲਵਿੰਦਰ ਕੌਰ ਪੰਧੇਰ ਆ।
ਹੂੰ
ਮੈਂ ਕਿਸਾਨ ਯੂਨੀਅਨ ਅਗਰਾਹ ਦੀ ਮਹਿਲਾ ਵਿੰਗ ਦੀ ਪ੍ਰਧਾਨ ਆ ਤੇ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਆ।
ਹੂੰ
ਮੇਰੇ ਦਾਦੇ ਪੜਦਾਦੇ ਲਾਹੌਰ ਜ਼ਿਲ੍ਹਾ ਤਹਿਸੀਲ ਕਸੂਰ ਤੇ ਪਿੰਡ ਜਿਹੜਾ ਸੀ ਕਮਾਸ ਪਿੰਡ ਦੇ ਵਿੱਚ ਰਹਿੰਦੇ ਸੀ।
ਅੱਛਾ ਜੀ।
ਜਦੋਂ ਅਸੀਂ ਉੱਥੋਂ ਸੰਤਾਲੀ ਚ ਉੱਜੜ ਕੇ ਆਏ, ਜਦੋਂ ਇੱਥੇ ਪੈਲੀਆਂ ਦੀ ਵੰਡ ਹੋਈ, ਜਦੋਂ ਪੈਲੀਆਂ ਜਿਹੜੀਆਂ ਸੀ ਲਾਟ ਹੋਈਆਂ, ਉਸ ਸੰਤਾਲੀ ਦਾ ਮੇਰੇ ਤੇ ਵੀ ਬਹੁਤ ਜ਼ਿਆਦਾ ਜਿਹੜਾ ਕਹਿਰ ਹੋਇਆ, ਇਸ ਕਰਕੇ ਹੋਇਆ। ਉਸ ਪੈਲੀ ਦੀ ਜਿਹੜੀਆਂ ਵੰਡਾਂ ਜਦੋਂ ਉਹ ਇੱਕ ਦੂਜੇ ਆਂਹਦੇ ਸੀ ਆਹ ਪਵਾਉਣੀ, ਦੂਜਾ ਆਂਹਦਾ ਸੀ ਮੈਂ ਇਹ ਪੈਲੀ ਪਵਾਉਣੀ ਆ, ਉਹਦੇ ਵਿੱਚ ਮੈਂ ਤੇਰਾਂ ਦਿਨ ਦੀ ਸੀ ਤੇ ਕਤਲ ਹੋ ਗਏ। ਸਿਰਫ ਇੱਕ ਜਿਹੜੀ ਉੱਧਰ ਉੱਜੜ ਕੇ ਆਏ, ਇੱਧਰ ਪੈਲੀਆਂ ਪਵਾਈਆਂ, ਉਸ ਪੈਲੀਆਂ ਦੀ ਲੜਾਈ ਦੇ ਕਰਕੇ ਤੇ ਮੈਂ ਤੇਰਾਂ ਦਿਨ ਦੀ ਸੀ ਤੇ ਮੇਰੇ ਪਿਤਾ ਦਾ ਕਤਲ ਹੋ ਗਿਆ। ਸ਼ਾਇਦ ਮੇਰੇ ਪਿਤਾ ਨੇ ਮੈਨੂੰ ਟੱਚ ਵੀ ਨਾ ਕੀਤਾ ਹੋਵੇ।
ਹੂੰ ਹੂੰ ਹੂੰ
ਹੁਣ ਮੈਂ ਨਨਕਾਣਾ ਸਾਹਿਬ ਜਾ ਰਹੀ ਹਾਂ।
ਅੱਛਾ ਜੀ।
ਮੇਰਾ ਦਿਲ ਕਰਦਾ ਏ ਜਿੱਥੇ ਮੇਰਾ ਦਾਦਾ, ਮੇਰਾ ਪੜਦਾਦਾ, ਮੇਰਾ ਪਿਤਾ ਜਿਹੜੀਆਂ ਗਲੀਆਂ 'ਚ ਖੇਡਿਆ ਹੋਊ, ਮੇਰਾ ਜੀ ਕਰਦਾ ਹੈ ਉਹਨਾਂ ਗਲੀਆਂ ਨੂੰ ਵੇਖਣ ਨੂੰ।
ਹੂੰ ਹੂੰ
ਜੇ ਮੈਂ ਆਪਣੇ ਪਿਤਾ ਦੇ ਦਰਸ਼ਨ ਨਹੀਂ ਕੀਤੇ, ਪਰ ਮੇਰਾ ਦਿਲ ਕਰਦਾ ਆ ਮੈਂ ਉਹਨਾਂ ਗਲੀਆਂ ਦੇ ਵਿੱਚੋਂ ਲੰਘਾਂ ਜਿੱਥੇ ਮੇਰਾ ਪਿਤਾ ਜਿਹੜਾ ਸੀ ਉਹ ਲੰਘਿਆ ਸੀ। ਮੈਂ ਤੇ ਦਰਸ਼ਨ ਨਹੀਂ ਕੀਤੇ, ਨਾ ਉਹਦੀ ਫੋਟੋ ਆ, ਪਰ ਮੇਰੇ ਦਿਲ ਦੀ ਹੂਕ ਆਂਦੀ ਆ ਉਹਨਾਂ ਗਲੀਆਂ ਨੂੰ ਮੈਂ ਵੇਖਾਂ। ਜੇ ਮੈਨੂੰ ਉਸ ਕਮਾਸ ਪਿੰਡ ਦੇ ਵਿੱਚ ਕੋਈ ਲੈ ਜੇ ਤਾਂ।
ਲਾਹੌਰ ਦੇ ਲਾਗੇ ਇੱਕ ਪਿੰਡ।
ਲਾਹੌਰ ਦੇ ਲਾਗੇ ਜੈਲਦਾਰ ਮੱਖਣ ਸਿੰਘ ਜੈਲਦਾਰ, ਸ਼ਪੈਦਪੋਸ਼ ਜਥੇਦਾਰ, ਪੰਜ ਸਰਦਾਰੀਆਂ ਸੀ ਤੇ ਬਹੁਤ ਤਗੜੀ ਖਾਨਦਾਨੀ ਸੀ।
ਹੂੰ
ਪਰ ਇੱਥੇ ਆਣ ਕੇ ਇੱਕੋ ਦਿਨ ਚ ਇੱਕ ਮੇਰਾ ਪਿਤਾ ਤੇ ਇੱਕ ਮੇਰੇ ਚਾਚੇ ਨੂੰ ਕਤਲ ਕਰ ਦਿੱਤਾ। ਪੈਲ ਗਈ ਉੱਥੇ ਸਾਡੀਆਂ ਮਰੱਬੇ ਸੀ, ਇੱਥੇ ਸਿਰਫ ਸਾਨੂੰ ਪੰਜ ਕਿੱਲੇ ਪੈਲੀ ਮਿਲੀ।
ਉਹਦੇ ਪਿੱਛੇ ਵੀ ਪਿਓ ਕਤਲ ਹੋ ਗਿਆ ਤੇ ਚਾਚਾ ਵੀ ਕਤਲ ਹੋ ਗਿਆ।
ਚਾਚਾ ਕਤਲ ਹੋ ਗਿਆ, ਘਰ ਬਰਬਾਦ ਹੋ ਗਿਆ। ਪਰ ਸਾਡੇ ਮੈਂ ਅੰਮ੍ਰਿਤਸਰ ਆ, ਸ਼ਹਿਰ ਦੇ ਵਿੱਚ, ਪਿੰਡ ਮੇਰਾ ਪੰਧੇਰ ਆ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ? ਸ਼ਹਿਰ ਦੇ ਵਿੱਚ? ਅੱਛਾ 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 ਜੀ।
ਮੇਰੀ ਮਾਂ ਅਜੇ ਜੀਂਦੀ ਆ। ਹਾਂ, ਮੇਰੀ ਮਾਂ ਅਜੇ ਜੀਂਦੀ ਆ। ਮੇਰੀ ਮਾਂ ਦਾ ਵੀ ਇੱਧਰ ਆਣ ਕੇ ਵਿਆਹ ਹੋਇਆ ਤੇ ਪੈਲੀਆਂ ਦਾ ਵੰਡਾ ਕਰਕੇ ਘਰ ਬਰਬਾਦ ਹੋ ਗਿਆ। ਤੇ ਦਿਲ ਕਰਦਾ ਆ ਉਸ ਧਰਤੀ ਨੂੰ ਵੇਖੀਏ ਤੇ ਉਸ ਧਰਤੀ ਤੋਂ ਨਮਸਕਾਰ ਕਰੀਏ।
ਤੇ ਫਿਰ ਫਾਦਰ ਦਾ ਜਿਹੜਾ ਵਿਆਹ ਆ ਉਹ ਵੰਡ ਤੋਂ ਬਾਅਦ ਚ ਹੋਇਆ?
ਬਾਅਦ ਚ ਹੋਇਆ, ਬਾਅਦ ਚ ਹੋਇਆ।
ਬਾਅਦ ਚ।
ਮੈਂ ਉਦੋਂ ਤੇਰਾਂ ਦਿਨ।
ਜਿਹੜੀ ਉਹ ਪੈਲੀ ਤੁਸੀਂ ਮੇਨ ਤੁਹਾਡਾ ਦੁੱਖ ਜਿਹੜਾ ਇਹ ਸੀਗਾ ਕਿ ਜਿਹੜੀ ਉਹ ਪੈਲੀ ਉਧਰੋਂ ਤਾਂ ਨਿਪਟ ਗਈ, ਜਿਹੜੀ ਇੱਧਰ ਮਿਲੀ ਉਹਦੇ ਕਰਕੇ ਕਤਲ ਹੋ ਗਏ।
ਹਾਂ, ਕਤਲ ਹੋ ਗਏ ਕਿਉਂਕਿ ਵੰਡ
ਉਹਦੀ ਵੰਡ ਨੂੰ ਲੈ ਕੇ ਵੀ ਆਹ ਪਾਸਾ ਮੈਨੂੰ ਦਿਓ ਤੇ ਆਹ ਮੈਨੂੰ ਦਿਓ।
ਹਾਂ, ਬਸ ਦੂਜੀ ਜਿਹੜੀ ਪਾਰਟੀ ਦੀ ਆ ਨਿਆਈ ਅਸੀਂ ਲੈਣੀ ਆ, ਮੇਰਾ ਦਾਦਾ ਜਾਂਦਾ ਸੀ ਮੈਂ ਲੈਣੀ ਆ, ਤੇ ਨਿਆਈ ਮੇਰੇ ਦਾਦਾ ਜੀ ਨੇ ਪਵਾਲੀ, ਉਹਨਾਂ ਨੇ ਅੱਕਰ ਰੱਖੀ ਤੇ ਉਹਨਾਂ ਨੇ ਹਲ ਵਾਹ ਕੇ ਆਉਂਦੇ ਸੀ ਮੇਰੇ ਚਾਚਾ ਤੇ ਮੇਰੇ ਪਿਓ, ਤੇ ਆਉਂਦੇ ਰਸਤੇ 'ਚ ਕਤਲ ਕਰ ਦਿੱਤੇ।
ਹਾਂਜੀ।
ਤੇ ਉਹ ਇਸ ਵੰਡ ਨੇ ਦਾ ਜਿਹੜਾ ਉਹ ਸਾਡੇ ਤੇ ਬੜਾ ਕਹਿਰ ਹੋਇਆ।
ਹਾਂ, ਅੱਜ ਦਾ ਜਿਹੜਾ ਪ੍ਰੋਗਰਾਮ ਹੋਇਆ ਉਹ ਉਸੇ ਵੰਡ ਦੇ ਦਰਦ ਨੂੰ ਲੈ ਕੇ ਹੋਇਆ। ਥੋੜ੍ਹੇ ਜਿਹੇ ਸ਼ਬਦਾਂ 'ਚ ਦੱਸੋ ਅੱਜ ਦਾ ਪ੍ਰੋਗਰਾਮ ਕੀ ਇਹ ਸਰਹੱਦਾਂ ਜਿਹੜੀਆਂ ਉਹ ਤਾਂ ਸਮੇਂ ਦਾ ਸਮੇਂ ਦੇ ਗਰਭ ਚ ਆ ਕੇ ਮਿਟਣੀਆਂ ਚਾਹੀਦੀਆਂ ਸਰਕਾਰਾਂ ਦੇ ਐਂਡ ਤੇ ਆ, ਤਾਂ ਕੀ ਜਿਹੜਾ ਹੁਣ ਇਹ ਲਾਂਘਾ ਖੁੱਲੇ, ਇਧਰੋਂ ਵਪਾਰ ਸ਼ੁਰੂ ਹੋਵੇ ਤਾਂ ਕਿ ਜਿਹੜੇ ਬਜ਼ੁਰਗ ਨੇ ਉਹ ਬਿਨਾਂ ਪਾਸਪੋਰਟ ਤੋਂ ਆ ਸਕਣ, ਇਹ ਗੱਲਾਂ ਜਿਹੜੀਆਂ ਅੱਜ ਹੋਈਆਂ ਠੀਕ ਨੇ?
ਹਾਂ, ਇਹ ਗੱਲਾਂ ਠੀਕ ਨੇ। ਇਹ ਜੇ ਲਾਂਘਾ ਖੁੱਲੇਗਾ, ਵਪਾਰ ਖੁੱਲੇਗਾ, ਉਹਦੇ ਵਿੱਚ ਫਾਇਦਾ ਕਿਹਨੂੰ ਹੋਣਾ? ਇੱਕ ਲਹਿੰਦੇ ਪੰਜਾਬ ਨੂੰ ਤੇ ਇੱਕ ਚੜ੍ਹਦੇ ਪੰਜਾਬ ਨੂੰ। ਜੇ ਨੁਕਸਾਨ ਹੋਇਆ, ਸਿਰਫ ਪੰਜਾਬ ਵੰਡਿਆ ਗਿਆ, ਦੇਸ਼ ਨਹੀਂ ਵੰਡਿਆ ਗਿਆ, ਪੰਜਾਬ ਵੰਡਿਆ ਗਿਆ, ਇੱਕ ਉਸ ਪੰਜਾਬ ਨੂੰ ਤੇ ਇੱਕ ਇਸ ਪੰਜਾਬ ਨੂੰ ਇਹਦਾ ਫਾਇਦਾ ਹੋਣਾ, ਖਾਸ ਕਰਕੇ ਕਿਸਾਨਾਂ ਨੂੰ ਫਾਇਦਾ ਹੋਣਾ ਜੇ ਇਹ ਲਾਂਘਾ ਖੁੱਲੇਗਾ।
ਹਾਂ ਬਿਲਕੁਲ ਜੀ, ਹੂੰ ਬਿਲਕੁਲ ਜੀ, ਹਾਂਜੀ,
ਤੇ ਪਰ ਇਹ ਲਾਂਘਾ ਤਾਂ ਖੁੱਲਣਾ ਹੈ ਜੇ ਅਸੀਂ ਸਰਕਾਰਾਂ ਦੀ ਧੌਣ ਤੇ ਗੋਡਾ ਰੱਖਾਂਗੇ, ਸਰਕਾਰਾਂ ਨੇ ਖੋਲਣਾ। ਅਸੀਂ ਤਾਂ ਬੋਲਦੇ ਆ, ਅਸੀਂ ਤਾਂ ਕਲਪਦੇ ਆ ਵੀ ਇਹ ਲਾਂਘਾ ਖੁੱਲੇ, ਇਹ ਲਕੀਰ ਮਿਟੇ ਤੇ ਬਗੈਰ ਪਾਸ।
ਪੰਜਾਬ ਦੇ ਕਿਸਾਨ ਖੁਸ਼ਹਾਲ ਹੋਣ।
ਹਾਂ, ਕਿਸਾਨ, ਮੈਂ ਕਿਸਾਨਾਂ ਦੇ ਮਹਿਲਾ ਵਿੰਗ ਦੀ ਪ੍ਰਧਾਨ ਆ, ਬਹੁਤ ਇਸ ਚੀਜ਼ ਦਾ ਦੁੱਖ ਆ ਜਦੋਂ ਸਾਡੀਆਂ ਫਸਲਾਂ ਰੁਲਦੀਆਂ ਨੇ।
ਬਿਲਕੁਲ ਜੀ।
ਤੇ ਇਹ ਅੰਬਾਨੀ ਅਡਾਨੀ ਤੇ ਇਹੋ ਚਾਹੁੰਦੇ ਆ ਇਹਨਾਂ ਤੋਂ ਪੰਜ ਰੁਪਏ ਚੀਜ਼ ਖਰੀਦ ਕੇ, ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਜਿਹੜੇ ਜਿਹੜੇ ਮੌਲ ਬਣੇ ਇਹਨਾਂ ਦੇ, ਉਹਨਾਂ ਦਾ ਜੀ ਕਰਦਾ ਪੰਜ ਰੁਪਏ ਦੀ ਚੀਜ਼ ਖਰੀਦ ਕੇ ਪੰਜਾਹ ਰੁਪਏ ਪਾਕਿਸਤਾਨ ਨੂੰ ਇਹੋ ਕਰਗੇ ਤੇ ਕਿਸਾਨਾਂ ਦੇ ਪੱਲੇ ਜਿਹੜੀ ਉਹ ਮਿਹਨਤ ਵੀ ਨਾ।
ਬਜ਼ੁਰਗਾਂ ਦੇ ਦਰਦ ਤੋਂ ਬਾਅਦ ਜਿਹੜੀ ਨਵੀਂ ਕਹਾਣੀ ਸਾਨੂੰ ਸੁਣਨ ਨੂੰ ਮਿਲੀ ਹੈ ਕਿ ਮਾਤਾ ਨੇ ਕਿਹਾ ਹੈ ਕਿ ਤੇਰਾਂ ਦਿਨ ਦੇ ਸੀ ਜਦੋਂ ਉਹਨਾਂ ਦਾ ਪਿਓ ਕਤਲ ਹੋ ਗਿਆ। ਪਿਓ ਕਤਲ ਕਿਉਂ ਹੋਇਆ? ਕਿਉਂਕਿ ਜਿਹੜੀ ਉਧਰੋਂ ਵੰਡ ਕੇ ਜ਼ਮੀਨ ਇੱਧਰ ਇੰਡੀਆ ਦੇ ਵਿੱਚ ਮਿਲੀ ਸੀ, ਉਹਦੀ ਵੰਡਾਈ ਨੂੰ ਲੈ ਕੇ ਕਿ ਮੈਂ ਇੱਧਰਲਾ ਪਾਸਾ ਲੈਣਾ, ਇੱਧਰਲਾ ਪਾਸਾ ਲੈਣਾ। ਤਾਂ ਤੇਰਾਂ ਸਾਲਾਂ ਦੀ ਮਾਤਾ ਸੀ ਜਦੋਂ ਪਿਓ ਕਤਲ ਹੋ ਗਿਆ। ਤਾਂ ਅੱਜ ਉਹ ਜਾ ਕੇ ਆਪਣਾ ਪੁਰਾਣਾ ਪਿੰਡ ਕਮਾਸ ਜਿਹੜਾ ਹੈਗਾ ਲਾਹੌਰ ਦੇ ਵਿੱਚ ਦੇਖਣਾ ਚਾਹੁੰਦੇ ਆ, ਤੇ ਉਹ ਹੁਣ ਨਨਕਾਣਾ ਸਾਹਿਬ ਉਹਨਾਂ ਨੇ ਜਾਣਾ ਆ, ਜਿਹੜਾ ਹੁਣ ਜਥਾ ਜਾਣਾ। ਸੋ ਅਸੀਂ ਵੀ ਆਸ ਕਰਦੇ ਹਾਂ ਕਿ ਐਸੇ ਜੋ ਲੋਕ ਨੇ ਉਹਨਾਂ ਨੂੰ ਜਿਹੜਾ ਹੋਰ ਸੁਖਾਲੇ ਰਾਹ ਕੀਤੇ ਜਾਣ ਤਾਂ ਕਿ ਆਪਣੇ ਬਜ਼ੁਰਗਾਂ ਦੀਆਂ ਜਿਹੜੀਆਂ ਉਹ ਵਿਸਰੀਆਂ ਹੋਈਆਂ ਥਾਵਾਂ ਨੇ ਉਹਨਾਂ ਦੇ ਜਾ ਕੇ ਦਰਸ਼ਨ ਕਰ ਸਕਣ।